ਮੇਰਾ ਧੜਕੈ।
ਭਰ ਲੈ ਵਚਨ ਪੱਕਾ ਆਵੇਗੀ ਤੂੰ ਤੜਕੇ।
ਜਾਣ ਦੇ ਕਨ੍ਹਈਆ, ਯੋ ਦਿਲ ਮੇਰਾ ਧੜਕੈ।
ਬਹੁਤ ਵਧਾਈ ਹੋਵੇ। ਇਹ ਹਰ ਸਾਲ ਕੱਢਦੇ ਨੇ, ਪ੍ਰਮਾਤਮਾ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਰੱਖੇ। ਲੋਕਾਂ ਦੀ ਵੇਖੋ ਕਿੰਨੀ ਸੇਵਾ ਕਰ ਰਹੇ ਨੇ ਸਾਰੇ ਜਣੇ। ਸ਼ਿਵਰਾਤਰੀ ਦੀ ਬਹੁਤ ਬਹੁਤ ਸਾਰੇ ਪਰਿਵਾਰ ਨੂੰ, ਸਾਰੇ ਸ਼ਹਿਰ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਹੋਵੇ।
ਦੇ ਵਿੱਚ ਸ਼ਿਵ ਸੈਨਾ ਮੰਡਲ ਦੁਆਰਾ ਅੱਜ ਦਸਵਾਂ ਵਿਸ਼ਾਲ ਜਿਹੜਾ ਮਹਾ ਸ਼ਿਵਰਾਤਰੀ ਦੇ ਉਪਲਕਸ਼ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਇਹ ਸ਼ਾਮ ਸੁੰਦਰ ਜੀ, ਜਿਹੜੇ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦੇ ਰਾਸ਼ਟਰੀ ਸੰਯੋਜਕ ਹੈ, ਤੇ ਸ਼ਿਵ ਸੈਨਾ ਮੰਡਲ ਤੋਂ ਸੋਨੂ ਜੀ, ਸਾਰੀ ਉਹਨਾਂ ਦੀ ਟੀਮ ਦੁਆਰਾ ਹਰ ਸਾਲ ਸਨਾਤਨ ਧਰਮ ਨੂੰ ਮਜ਼ਬੂਤ ਕਰਨ ਲਈ ਤੇ ਨੌਜਵਾਨਾਂ ਨੂੰ ਸਾਰਾ ਦੱਸਣ ਲਈ ਇਹ ਹਰ ਸਾਲ ਸ਼ਿਵਰਾਤਰੀ ਤੇ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ। ਅੱਜ ਇਹ ਸ਼ੋਭਾ ਯਾਤਰਾ Amritsar ਦੇ ਵਿੱਚ ਵਿਸ਼ਾਲ ਝਾਕੀਆਂ ਦੇ ਨਾਲ ਕੱਢੀ ਜਾ ਰਹੀ ਹੈ, ਜਿਹੜੀ ਗੋਪਾਲ ਮੰਦਿਰ ਤੋਂ ਅਲੱਗ-ਅਲੱਗ ਇਲਾਕਿਆਂ ਤੋਂ ਹੁੰਦੀ ਦੁਬਾਰਾ ਇੱਥੇ ਹੀ ਆ ਕੇ ਸਮਾਪਤ ਹੋਏਗੀ ਤੇ ਸ਼ਾਮੀ ਇੱਥੇ ਇੱਕ ਅ, ਲੰਗਰ ਵੀ ਲਗਾਇਆ ਜਾਏਗਾ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਇਹ ਜਿਹੜਾ ਪ੍ਰੋਗਰਾਮ ਅੱਜ ਦਾ ਜਿਹੜਾ ਅ, ਸਫਲ ਬਣਾਇਆ ਗਿਆ, ਉਹ ਤੇ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਜੀ, ਪ੍ਰਧਾਨ ਜੀ, ਕੀ ਕਹਿਣਾ ਜੀ ਮਹਾਸ਼ਿਵਰਾਤਰੀ? ਜੈ ਸ਼ੰਕਰ ਜੀ। ਸ਼੍ਰੀ ਰਾਮ। ਮੈਂ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਤੇ ਸ਼ਿਵ ਸੇਵਾ ਮੰਡਲ ਦੇ ਅਸੀਂ ਗਠਬੰਧਨ ਮੈਂਬਰ ਹਾਂ। ਅਸੀਂ ਸਾਰੇ ਸੇਵਾ ਦਾ ਅਸੀਂ ਹਰ ਸਾਲ ਵਿਸ਼ਾਲ ਸ਼ੋਭਾ ਯਾਤਰਾ ਹੀ ਬਾਂਕੇ ਬਿਹਾਰੀ ਗਲੀ ਤੋਂ ਕੱਢਦੇ ਹਾਂ ਔਰ ਸਾਰੇ ਹੀ ਇਲਾਕੇ ਦੇ ਵਿੱਚ ਸਾਡੇ ਚੱਲਦੀ ਹੈ, ਗੋਪਾਲ ਮੰਦਰ, ਹਿੰਦੂ ਕਲੋਨੀ।